ਦੋਸਤੋ, ਇੱਕ ਤੁਹਾਡੇ ਨਾਲ ਨੁਕਤਾ ਸ਼ੇਅਰ ਕਰਦਾ ਮੈਂ। ਆ ਜਿਹੜੀ ਪਰਲੀ ਮੱਝ ਆ, ਇਹਨੂੰ ਮੋਕ ਲੱਗੀ ਹੋਈ ਆ ਤੇ ਇਧਰਲੀ ਗਾਂ ਨੂੰ ਆ, ਕਾਲੀ ਨੂੰ। ਇਹ ਹੁਣ ਸੂਈਆਂ ਨੇ, ਇੱਕ ਹਫਤਾ ਹੋ ਗਿਆ। ਇਹ ਆਪਾਂ ਦੋਨਾਂ ਦਾ ਰਾਸ਼ਨ ਪਾਇਆ ਵਾ, ਅੱਧਾ ਲੀਟਰ ਤੇਲ ਸਰੋਂ ਦਾ, ਪਾਈਆ ਪਾਈਆ ਇੱਕ ਦਾ, ਤੇ ਪਾਈਆ ਬੇਸਣ ਤੇ 200 ਗ੍ਰਾਮ ਪਾਉਣੀ ਹੈ ਇਹਦੇ ਚ ਮਿੱਤਰੋ ਹਲਦੀ ਆਪਾਂ। ਇਹ ਜਾਣੀ ਆਪਾਂ ਪੂਰਾ ਤਜਰਬਾ ਕਰਿਆ ਹੋਇਆ ਇਹ ਚੀਜ਼ ਦਾ, ਅੰਦਾਜ਼ੇ ਨਾਲ ਭੋਰਾ ਵੱਧ ਘੱਟ ਵੀ ਪੈ ਜਾਵੇ ਹਲਦੀ, ਕੋਈ ਵਿਗਾੜ ਨਹੀਂ ਹੈ। ਆ ਤੇਲ ਪਾ ਲਾ ਇਹਦੇ ਵਿੱਚ ਚੋਕਰ ਰਲਾ ਕੇ। ਇਹ ਤਿੰਨੋਂ ਚੀਜ਼ਾਂ ਰਲਾ ਕੇ ਚੋਕਰ ਜਾਂ ਕਣਕ ਦੇ ਆਟੇ ਦੇ ਵਿੱਚ, ਕਿਸੇ ਚੀਜ਼ ਦੇ ਵਿੱਚ ਵੀ ਖਿਲਾ ਸਕਦੇ ਆਪਾਂ ਇਹਨਾਂ ਨੂੰ ਗਾਰੰਟੀ ਨਾਲ। ਵੈਸੇ ਤਾਂ ਇੱਕ ਵਾਰ ਦੇ ਕੇ ਮੋਕ ਹਟ ਜਾਂਦੀ ਆ, ਨਹੀਂ ਦੋ ਵਾਰ ਦੇ ਦਿਓ। ਬਿਲਕੁਲ ਬਹੁਤ ਵਧੀਆ ਕਾਰਗਰ ਇਹ ਤਜਰਬਾ ਮੇਰਾ ਆਪਦਾ ਖੁਦ ਦਾ ਵਰਤਿਆ ਹੈ, ਕਦੇ ਟੀਕਾ ਨਹੀਂ ਲਾਇਆ। ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ।